ਸਤਿ ਸ਼੍ਰੀ ਅਕਾਲ ਜੀ, Channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸ਼ੈਰੀ ਸਵਾਗਤ ਕਰਦੀ ਹਾਂ। ਬੁਲੇਟਿਨ ਦੀ ਸ਼ੁਰੂਆਤ ਕਰ ਲੈਂਦੇ ਹਾਂ ਹੈਡਲਾਈਨਸ ਦੇ ਨਾਲ। ਅਮਰੀਕਾ ਕੈਨੇਡਾ ਦੇ ਨਾਲ ਵਪਾਰ ਚਰਚਾਵਾਂ ਤੁਰੰਤ ਪ੍ਰਭਾਵ ਦੇ ਨਾਲ ਕਰੇਗਾ ਬਹਾਲ। ਕੈਨੇਡਾ ਦੇ ਵੱਲੋਂ ਡਿਜੀਟਲ ਟੈਕਸ ਸਰਵਿਸਿਜ਼ ਹਟਾਉਣ ਦੇ ਫੈਸਲੇ ਨੇ ਰਾਹ ਕੀਤਾ ਪੱਧਰਾ। ਵੈਨਕੂਵਰ ਦੇ ਵਿੱਚ ਕੈਨੇਡਾ ਡੇ ਤੋਂ ਪਹਿਲਾਂ ਗੈਸ ਦੀਆਂ ਕੀਮਤਾਂ ਰਹਿਣਗੀਆਂ ਘੱਟ। ਪਿਛਲੇ ਹਫ਼ਤੇ ਕੀਮਤਾਂ ਜਿਹੜੀਆਂ ਨੇ 15.3 ਸੈਂਟ ਆਈਆਂ ਹੇਠਾਂ। ਜੈਨ ਕਨੈਕਟ ਦੀ ਟੀਮ 5 ਜੁਲਾਈ ਨੂੰ ਕਰਵਾ ਰਹੀ ਹੈ ਆਪਣਾ ਮੇਲਾ। ਬੱਚਿਆਂ ਤੇ ਵੱਡਿਆਂ ਦੇ ਲਈ ਮੇਲੇ 'ਚ ਹੋਣਗੀਆਂ ਖੂਬ ਸਾਰੀਆਂ ਖੇਡਾਂ। ਖਬਰਾਂ ਵਿਸਥਾਰ ਦੇ ਨਾਲ। ਵਾਈਟ ਹਾਊਸ ਦੀ ਜੇ ਗੱਲ ਕੀਤੀ ਜਾਵੇ ਤਾਂ ਵਾਈਟ ਹਾਊਸ ਦੇ ਆਰਥਿਕ ਸਲਾਹਕਾਰ ਜਿਹੜੇ ਨੇ ਕੇਵਿਨ ਹੈਸੇਟ, ਉਹਨਾਂ ਨੇ ਸੋਮਵਾਰ ਨੂੰ ਕਿਹਾ ਕਿ ਕੈਨੇਡਾ ਦੇ ਵੱਲੋਂ ਅਮਰੀਕੀ ਜਿਹੜੇ ਟੈਕ ਕੰਪਨੀਆਂ ਨੂੰ ਨਿਸ਼ਾਨਾ ਬਣਾਉਣ ਵਾਲੇ ਆਪਣੇ ਡਿਜੀਟਲ ਸਰਵਿਸਿਜ਼ ਟੈਕਸ ਨੂੰ ਰੱਦ ਕਰਨ ਤੋਂ ਜਿਹੜਾ ਉਹ ਬਾਅਦ ਅਮਰੀਕਾ ਕੈਨੇਡਾ ਦੇ ਨਾਲ ਜਿਹੜਾ ਉਹ ਹੁਣ ਵਪਾਰਕ ਗੱਲਬਾਤ ਤੁਰੰਤ ਪ੍ਰਭਾਵ ਦੇ ਨਾਲ ਮੁੜ ਸ਼ੁਰੂ ਕਰੇਗਾ। ਹਾਲ ਹੀ ਦੇ ਵਿੱਚ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਜਿਹੜੇ ਨੇ ਉਹਨਾਂ ਨੇ ਕਿਹਾ ਸੀ ਕਿ ਹਜੇ ਜਿਹੜਾ ਉਹ ਇਸ ਟੈਕਸ ਨੂੰ ਜਿਹੜਾ ਉਹ ਵਾਪਸ ਲੈਣ ਦੀ ਮੰਗ ਕੀਤੀ ਗਈ ਸੀ ਔਰ ਇਸ ਟੈਕਸ ਦੇ ਚੱਲਦਿਆਂ ਜਿਹੜੀ ਹੈ ਉਹ ਕੈਨੇਡਾ ਦੇ ਨਾਲ ਵਪਾਰਕ ਚਰਚਾਵਾਂ ਰੱਦ ਕਰਨ ਦਾ ਫੈਸਲਾ ਕਰ ਦਿੱਤਾ ਸੀ। ਹੈਸੇਟ ਨੇ ਕਿਹਾ ਹੈ ਕਿ ਫਿਲਹਾਲ ਜਿਹੜੀ ਹੈ ਉਹ ਇਹ ਉਹ ਚੀਜ਼ ਹੈ ਜਿਸ ਦਾ ਉਹਨਾਂ ਨੇ ਅਧਿਐਨ ਕੀਤਾ ਹੈ ਤੇ ਹੁਣ ਉਹ ਸਹਿਮਤ ਹੋ ਗਏ ਹਨ ਅਤੇ ਯਕੀਨਨ ਇਸ ਦਾ ਮਤਲਬ ਹੈ ਕਿ ਅਸੀਂ ਗੱਲਬਾਤ ਦੇ ਉੱਤੇ ਜਿਹੜਾ ਹੈ ਉਹ ਤਿਆਰ ਹਾਂ। ਟਰੰਪ ਨੇ ਕਿਹਾ ਸੀ ਕਿ ਉਹ ਡਿਜੀਟਲ ਸਰਵਿਸਿਜ਼ ਟੈਕਸ ਦੇ ਕਾਰਨ ਕੈਨੇਡਾ ਦੇ ਨਾਲ ਸਾਰੀਆਂ ਅਮਰੀਕੀ ਵਪਾਰਕ ਚਰਚਾਵਾਂ ਨੂੰ ਜਿਹੜਾ ਉਹ ਖਤਮ ਕਰ ਰਹੇ ਨੇ। ਡਿਜੀਟਲ ਸਰਵਿਸਿਜ਼ ਟੈਕਸ ਦੇ ਤਹਿਤ ਅਮਰੀਕੀ ਕੰਪਨੀਆਂ ਜਿਵੇਂ ਕਿ Amazon, Google, Meta, Uber ਅਤੇ Airbnb ਨੂੰ ਕੈਨੇਡਾ ਦੇ ਵਿੱਚ ਜਿਹੜਾ ਉਹ ਹੋ ਰਹੀ ਆਪਣੀ ਆਮਦਨੀ ਦੇ ਉੱਤੇ 3% ਟੈਕਸ ਦੇਣਾ ਪੈਂਦਾ ਹੈ। ਸੋ ਇਸ ਤੇ ਹੀ ਗੱਲ ਕੀਤੀ ਜਾ ਰਹੀ ਸੀ ਤੇ ਹੁਣ ਕਿਹਾ ਜਾ ਰਿਹਾ ਹੈ ਕਿ ਆਮਦਨੀ ਦੇ ਉੱਤੇ ਟੈਕਸ ਜਿਹੜਾ 3% ਟੈਕਸ ਜਿਹੜਾ ਉਹ ਦੇਣਾ ਪੈਂਦਾ ਹੈ। ਸੋ ਇਹ ਟੈਕਸ ਜਿਹੜਾ ਇਹ 30 ਜੂਨ ਨੂੰ ਲਾਗੂ ਹੋਣਾ ਸੀ ਤੇ ਇਸ ਟੈਕਸ ਦੇ ਕਰਕੇ ਉਕਤ ਟੈਕ ਕੰਪਨੀਆਂ 2 ਬਿਲੀਅਨ ਅਮਰੀਕੀ ਡਾਲਰ ਜਿਹੜਾ ਉਸ ਦੇ ਵਿੱਚ ਜਿਹੜਾ ਉਸ ਡਾਲਰ ਦੇ ਬਕਾਏ ਦਾ ਜਿਹੜਾ ਉਹ ਪਾਤਰ ਹੁੰਦੀਆਂ ਨੇ। ਸੋ ਪ੍ਰਧਾਨ ਮੰਤਰੀ ਦਫ਼ਤਰ ਨੇ ਫਿਲਹਾਲ ਜਿਹੜੀ ਜਾਣਕਾਰੀ ਦਿੱਤੀ ਹੈ ਉਸ ਦੇ ਮੁਤਾਬਕ ਇਹ ਪੁਸ਼ਟੀ ਕੀਤੀ ਹੈ ਕਿ ਕਾਰਨੀ ਤੇ ਟਰੰਪ ਨੇ ਜਿਹੜੀ ਹੈ ਉਹ ਐਤਵਾਰ ਰਾਤ ਦੇ ਵਿਚਕਾਰ ਕਿਸੇ ਸਮੇਂ ਫੋਨ ਦੇ ਉੱਤੇ ਗੱਲਬਾਤ ਕੀਤੀ ਸੀ ਔਰ ਜਿਸ ਦੇ ਵਿੱਚ ਉਸ ਤੋਂ ਬਾਅਦ ਕੈਨੇਡਾ ਨੇ ਟੈਕਸ ਰੱਦ ਕਰ ਦਿੱਤਾ ਸੀ ਔਰ ਇਸ ਕਦਮ ਦੇ ਜਿਹੜੇ ਨੇ ਉਹ ਬਾਵਜੂਦ ਕੈਨੇਡਾ ਅਜੇ ਵੀ ਇੱਕ ਅੰਤਰਰਾਸ਼ਟਰੀ ਜਿਹੜਾ ਹੈ ਉਹ ਅੰਤਰਰਾਸ਼ਟਰੀ ਟੈਕਸ ਲਾਗੂ ਕਰਨ ਦੇ ਲਈ G7 ਸਹਿਯੋਗੀਆਂ ਦੇ ਨਾਲ ਸਰਗਰਮ ਵਿਚਾਰ ਵਟਾਂਦਰੇ ਦੇ ਵਿੱਚ ਵੀ ਹੈ। ਸੋ PMO ਨੇ ਤਾਂ ਕਿਹਾ ਕਿ ਵਿੱਤ ਮੰਤਰੀ ਜਿਹੜੇ ਉਹ ਫ੍ਰਾਂਸਵਾ ਫਿਲਿਪ ਸ਼ੈਂਪੇਨ ਇਸ ਕੰਮ ਦੀ ਅਗਵਾਈ ਕਰ ਰਹੇ ਨੇ ਤੇ ਵਾਈਟ ਹਾਊਸ ਦੇ ਬੁਲਾਰੇ ਜਿਹੜੇ ਕੁਸ਼ ਦੇਸਾਈ ਨੇ ਸੋਮਵਾਰ ਨੂੰ ਜਿਹੜਾ ਹੈ ਉਹ ਜਾਣਕਾਰੀ ਦਿੱਤੀ ਤੇ ਉਹਨਾਂ ਨੇ ਕਿਹਾ ਹੈ ਕਿ ਰਾਸ਼ਟਰਪਤੀ ਡੋਨਲਡ ਟਰੰਪ ਨੇ ਇੱਕ ਵਾਰ ਫਿਰ ਦੁਨੀਆ ਦੀ ਸਭ ਤੋਂ ਵਧੀਆ ਅਤੇ ਸਭ ਤੋਂ ਵੱਡੀ ਅਮਰੀਕੀ ਅਰਥ ਵਿਵਸਥਾ ਦੀ ਸ਼ਕਤੀ ਦਾ ਲਾਭ ਜਿਹੜਾ ਹੈ, ਯਾਨੀ ਕਿ ਲਾਹਾ ਲੈਂਦਿਆਂ ਅਮਰੀਕੀ ਉਦਯੋਗਾਂ ਅਤੇ ਕਾਮਿਆਂ ਦੇ ਲਈ ਜਿੱਤ ਪ੍ਰਾਪਤ ਜਿਹੜੀ ਹੈ ਉਹ ਕੀਤੀ ਹੈ। ਅਮਰੀਕਾ ਦੇ ਵਣਜ ਸਕੱਤਰ ਜਿਹੜੇ ਨੇ ਹਾਵਰਡ ਲੁਟਨਿਕ ਸੋਮਵਾਰ ਸਵੇਰੇ ਸੋਸ਼ਲ ਮੀਡੀਆ ਦੇ ਉੱਤੇ ਇੱਕ ਬਿਆਨ ਉਹਨਾਂ ਸਾਂਝਾ ਕੀਤਾ, ਜਿਸ ਦੇ ਵਿੱਚ ਕੈਨੇਡਾ ਦੇ ਟੈਕਸ ਨੂੰ ਖਤਮ ਕਰਨ ਦੀ ਜਿਹੜੀ ਹੈ ਉਹ ਕਾਫੀ ਸਰਾਹਨਾ ਵੀ ਕੀਤੀ ਗਈ। ਕੰਜ਼ਰਵੇਟਿਵਜ਼ ਜਿਹੜੇ ਲੀਡਰ ਪੀਅਰੇ ਪੋਲੀਐਵ ਜਿਹੜੇ ਨੇ, ਉਹਨਾਂ ਨੇ ਸੋਮਵਾਰ ਨੂੰ ਸੋਸ਼ਲ ਮੀਡੀਆ ਤੇ ਕਿਹਾ ਸੀ ਕਿ ਕਾਰਨੀ ਆਖਰੀ ਮੌਕੇ ਟੈਕਸ ਰੱਦ ਕਰਕੇ ਨੀਵੇਂ ਹੋ ਗਏ ਨੇ। ਉਹਨਾਂ ਕਿਹਾ ਹੈ ਕਿ ਉਹਨਾਂ ਨੂੰ ਅਮਰੀਕਾ ਤੇ ਜ਼ੋਰ ਜਿਹੜਾ ਉਹ ਦੇਣਾ ਚਾਹੀਦਾ ਹੈ ਕਿ ਉਹ ਬਦਲੇ ਦੇ ਵਿੱਚ ਸੌਫਟਵੁੱਡ ਯਾਨੀ ਲੱਕੜ ਦੇ ਟੈਰਿਫ ਤੁਰੰਤ ਰੱਦ ਕਰਨ। ਫੈਡਰਲ ਸਰਕਾਰ ਨੇ ਐਤਵਾਰ ਦੇਰ ਸ਼ਾਮ ਐਲਾਨ ਕੀਤਾ ਕਿ ਉਹ ਸਰਵਿਸਿਜ਼ ਟੈਕਸ ਨੂੰ ਰੱਦ ਕਰ ਰਹੇ ਨੇ। ਹਾਲ ਹੀ ਦੇ ਵਿੱਚ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਨੇ ਇਸ ਟੈਕਸ ਨੂੰ ਵਾਪਸ ਲੈਣ ਦੀ ਮੰਗ ਕੀਤੀ ਸੀ ਅਤੇ ਇਸ ਟੈਕਸ ਦੇ ਚੱਲਦਿਆਂ ਵਪਾਰਕ ਚਰਚਾਵਾਂ ਜਿਹੜੀਆਂ ਨੇ ਉਹ ਰੱਦ ਕਰਨ ਦਾ ਐਲਾਨ ਵੀ ਜਿਹੜਾ ਹੈ ਉਹ ਕਰ ਦਿੱਤਾ ਗਿਆ ਸੀ। ਕੈਨੇਡੀਅਨ ਬਿਸ਼ਪ ਜਿਹੜਾ ਉਹ ਕੈਨੇਡਾ ਡੇ ਕੱਲ੍ਹ ਮਨਾ ਰਹੇ ਹਨ। ਇਸੇ ਦੌਰਾਨ ਜਿਹੜੀ ਹੈ ਉਹ ਅਲਬਰਟਾ ਦੇ ਵੱਲੋਂ ਰੈਫਰੈਂਡਮ ਸੰਬੰਧੀ 3 ਦਿਨਾਂ ਦੇ ਵਿੱਚ ਨਿਯਮਾਂ ਨੂੰ ਆਸਾਨ ਬਣਾਉਣ ਦੇ ਸੰਬੰਧੀ ਯੋਜਨਾ ਨੂੰ ਰਸਮੀ ਰੂਪ ਜਿਹੜਾ ਹੈ ਉਹ ਦੇ ਰਿਹਾ ਹੈ। ਪ੍ਰੀਮੀਅਰ ਡੈਨੀਅਲ ਸਮਿਥ ਨਿਯਮਾਂ ਦੇ ਵਿੱਚ ਜਿਹੜੀ ਉਹ ਨਰਮੀ ਦਾ ਅਧਿਕਾਰਤ ਵੋਟ ਕਾਊਂਟ ਘਟਾਉਣ ਦਾ ਰਸਮੀ ਐਲਾਨ ਜਿਹੜਾ ਨੇ ਉਹ ਕਰ ਸਕਦੇ ਨੇ। ਸੋ ਇਸ ਰੈਫਰੈਂਡਮ ਦੀ ਜਿਹੜੀ ਮੰਗ ਕਰਨ ਵਾਲਿਆਂ ਦੇ ਕਾਰਨ ਜਿਹੜਾ ਹੈ, ਕਰਨ ਵਾਲਿਆਂ ਦੇ ਰੈਫਰੈਂਡਮ ਦੀ ਮੰਗ ਦਾ ਜਿਹੜਾ ਉਹਨਾਂ ਦਾ ਕਹਿਣਾ ਹੈ ਕਿ ਉਹ ਉਸੇ ਦਿਨ ਇਲੈਕਸ਼ਨ ਕੈਨੇਡਾ ਨੂੰ ਜਿਹੜਾ ਹੈ ਉਹ ਐਪਲੀਕੇਸ਼ਨਸ ਦੇਣਗੇ, ਤਾਂ ਜੋ ਨਵੇਂ ਨਿਯਮਾਂ ਦੇ ਤਹਿਤ ਇੱਕ ਪਟੀਸ਼ਨ ਜਿਹੜੀ ਹੈ ਉਹ ਤਿਆਰ ਕੀਤੀ ਜਾ ਸਕੇ। ਉਹਨਾਂ ਕਿਹਾ ਕਿ ਹੈਰਾਨੀ ਨਹੀਂ ਹੋਵੇਗੀ ਜੇਕਰ ਰੈਫਰੈਂਡਮ ਹੁਣੇ ਜਿਹੜਾ ਉਹ ਕਰਵਾਇਆ ਜਾਵੇ। ਸੋ ਇਸ ਨੂੰ ਜਿੱਤਣ ਦਾ ਦਾਅਵਾ ਵੀ ਜਿਹੜਾ ਉਹ ਕੀਤਾ ਗਿਆ ਹੈ। ਪ੍ਰੋਵਿੰਸ ਦੇ ਸਮੂਹ ਵੋਟਰਾਂ ਨੂੰ 120 ਦਿਨਾਂ ਦੇ ਸਵਾਲ ਰੱਖਣ ਦੇ ਲਈ ਜਿਹੜੇ ਨੇ ਉਹ ਮਿਲਣਗੇ। ਸੋ 1,77,000 ਦਸਤਖਤ ਜਿਹੜੇ ਨੇ ਉਹ ਵੀ ਇਕੱਠੇ ਕੀਤੇ ਜਾਣਗੇ, ਜਿਸ ਦੇ ਵਿੱਚ ਇਹ ਜਿਹੜਾ ਹੈ ਉਹ ਪੁੱਛਿਆ ਜਾਵੇਗਾ ਕਿ ਅਲਬਰਟਾ ਨੂੰ ਕੈਨੇਡਾ ਦਾ ਸੂਬਾ ਨਾ ਰਹਿ ਕੇ ਜਿਹੜਾ ਹੈ ਉਹ ਆਜ਼ਾਦ ਮੁਲਕ ਜਿਹੜਾ ਹੈ ਉਹ ਬਣ ਜਾਣਾ ਚਾਹੀਦਾ ਹੈ। ਜਿਨ੍ਹਾਂ ਕਿਹਾ ਕਿ ਅਲਬਰਟਾ ਵਾਸੀ ਜਿਹੜੇ ਨੇ ਉਹ ਸ਼ੱਕੀ ਹਨ ਕਿ ਮੌਜੂਦਾ ਪ੍ਰਧਾਨ ਮੰਤਰੀ ਮਾਰਕ ਕਾਰਨੀ ਫੈਡਰਲ ਨੀਤੀਆਂ ਦੇ ਦੁਆਰਾ ਅਲਬਰਟਾ ਦੇ ਅਮੀਰ ਰਿਸੋਰਸ ਨੂੰ ਜਿਹੜਾ ਹੈ ਉਹ ਹਰ ਥਾਂ ਲਿਜਾਣ ਦਾ ਵਿਸ਼ਵਾਸ ਬਹਾਲ ਕਰ ਸਕਣਗੇ।
ਅਲਬਰਟਾ ਦੀ ਗੱਲ ਕੀਤੀ ਜਾਵੇ ਤਾਂ ਉਸਦੇ ਸਾਬਕਾ ਪ੍ਰੋਗਰੈਸਿਵ ਕੰਜ਼ਰਵੇਟਿਵਸ ਦੇ ਥਾਮਸ ਲਕਾਸਚੂਜ਼ ਇੱਕ ਵੱਖਰੇ ਹੋਣ ਦੇ ਸੰਬੰਧੀ ਇਸ ਵੱਖਰੇ ਹੋਣ ਦੀ ਕੋਸ਼ਿਸ਼ ਨੂੰ ਅਸਫਲ ਕਰਨ ਦੇ ਵਿੱਚ ਜਿਹੜਾ ਹੈ ਉਹ ਕੰਮ ਕਰ ਰਹੇ ਨੇ। ਸੋ ਜਿਨ੍ਹਾਂ ਆਖਿਆ ਹੈ ਕਿ ਅਲਬਰਟਾ ਦੇ ਕਾਨੂੰਨ ਅਨੁਸਾਰ ਇੱਕ ਮੁੱਦੇ ਤੇ ਇੱਕੋ ਸਮੇਂ ਇੱਕ ਸਮੇਂ ਪਟੀਸ਼ਨ ਮਨਜ਼ੂਰ ਹੋ ਸਕਦੀ ਹੈ ਤੇ ਇਲੈਕਸ਼ਨ ਜਿਹੜਾ ਹੈ ਉਹ ਕੈਨੇਡਾ ਨੇ ਉਹਨਾਂ ਦੀ ਪਟੀਸ਼ਨ ਅਰਜ਼ੀ ਨੂੰ ਮਨਜ਼ੂਰ ਕਰ ਲਿਆ ਹੈ। ਉਹਨਾਂ ਦੇ ਵੱਲੋਂ ਨਵੇਂ ਨਿਯਮ ਜਿਹੜੇ ਨੇ ਉਹ ਲਾਗੂ ਹੋਣ ਤੋਂ ਪਹਿਲਾਂ ਐਪਲੀਕੇਸ਼ਨਸ ਦਿੱਤੀ ਗਈ ਹੈ, ਇਸ ਲਈ ਉਹਨਾਂ ਨੂੰ 6 ਲੱਖ ਜਿਹੜਾ ਹੈ ਉਹ ਦਸਤਖਤ ਇਕੱਠੇ ਕਰਨ ਦੀ ਜਿਹੜੀ ਹੈ ਉਹ ਲੋੜ ਹੋਵੇਗੀ। ਸੋ ਮੁੱਖ ਇਲੈਕਸ਼ਨ ਆਫੀਸਰ ਗੋਰਡਨ ਮੈਕਲੇਲਰ ਜਿਹੜੇ ਨੇ ਉਹਨਾਂ ਨੇ ਇੱਕ ਬਿਆਨ ਦੇ ਵਿੱਚ ਕਿਹਾ ਹੈ ਕਿ ਲਕਾਜ਼ੁਕ ਦੇ ਕੋਲ ਇੱਕ ਵਿੱਤੀ ਅਧਿਕਾਰੀ ਜਿਹੜੀ ਹੈ ਉਹ ਨਿਯੁਕਤ ਕਰਨ ਦੇ ਲਈ 3 ਦਿਨਾਂ ਦਾ ਸਮਾਂ ਹੋਵੇਗਾ, ਜਿਸ ਤੋਂ ਬਾਅਦ ਉਹ ਦਸਤਖਤ ਜਿਹੜੇ ਨੇ ਉਹ ਇਕੱਠੇ ਕਰਨੇ ਸ਼ੁਰੂ ਕਰ ਸਕਣਗੇ। ਸੋ ਵੱਖ ਹੋਣ ਵਾਲੇ ਧੜੇ ਦਾ ਜਿਹੜਾ ਉਹ ਲਕਾਜ਼ੁਕ ਦੀ ਪਟੀਸ਼ਨ ਅਲਬਰਟਾ ਦੀ ਆਜ਼ਾਦੀ ਦੇ ਲਈ ਜਿਹੜੀ ਹੈ ਉਹ ਦਬਾਅ ਦੇ ਵਿੱਚ ਦੇਰੀ ਕਰ ਸਕਦੀ ਹੈ, ਪਰ ਉਹਨਾਂ ਦਾ ਮੰਨਣਾ ਹੈ ਕਿ ਇਹ 90 ਦਿਨਾਂ ਦੀ ਪੁਰਾਣੀ ਸੀਮਾ ਦੇ ਅੰਦਰ ਐਨੇ ਜਿਹੜੇ ਹੈ ਉਹ ਇਕੱਠੇ ਕਰਨ ਦੇ ਵਿੱਚ, ਯਾਨੀ ਜਿਹੜੇ ਦਸਤਖਤ ਨੇ ਉਹ ਪੁਰਾਣੀ ਸੀਮਾ ਦੇ ਅੰਦਰ ਇਕੱਠੇ ਕਰਨ ਦੇ ਵਿੱਚ ਅਸਫਲ ਰਹੇਗੀ। ਸਟੈਟਿਸਟਿਕਸ ਕੈਨੇਡਾ ਦੇ ਨਵੇਂ ਅੰਕੜਿਆਂ ਤੋਂ ਪਤਾ ਚੱਲਦਾ ਹੈ ਕਿ ਕਾਲੇ ਕੈਨੇਡੀਅਨਾਂ ਦੇ ਵਿੱਚ ਦੇਸ਼ ਦੇ ਵਿੱਚ ਟਾਲਣਯੋਗ, ਯਾਨੀ ਜਿਹੜੀ ਬਲੈਕ ਕੈਨੇਡੀਅਨਸ ਨੇ ਉਹਨਾਂ ਨੂੰ ਟਾਲਣਯੋਗ ਭਰਤੀ ਹੋਣ ਦੀ ਦਰ ਸਭ ਤੋਂ ਜ਼ਿਆਦਾ ਵੱਧ ਦੇਖੀ ਗਈ ਹੈ। ਕੁਝ ਮਾਹਰਾਂ ਦਾ ਤਾਂ ਇਹ ਕਹਿਣਾ ਹੈ ਕਿ ਇਹ ਬਲੈਕ ਕਮਿਊਨਿਟੀ ਦੇ ਲਈ ਵਧੇਰੇ ਬਰਾਬਰੀ ਵਾਲੀਆਂ ਸਿਹਤ ਸੇਵਾਵਾਂ ਦੀ ਜ਼ਰੂਰਤ ਨੂੰ ਉਜਾਗਰ ਕਰਦਾ ਹੈ। 18 ਜੂਨ ਨੂੰ ਜਾਰੀ ਕੀਤੀ ਗਈ ਇੱਕ ਜਿਹੜੀ ਰਿਪੋਰਟ ਹੈ ਉਹ ਦਰਸਾਉਂਦੀ ਹੈ ਕਿ 8 ਸਾਲਾਂ ਦੀ ਮਿਆਦ ਦੇ ਵਿੱਚ ਬਲੈਕ ਕੈਨੇਡੀਅਨਸ ਨੂੰ ਇਲਾਜਯੋਗ ਸਿਹਤ ਸਥਿਤੀਆਂ ਜਿਹੜੀਆਂ ਨੇ, ਜਿਵੇਂ ਕਿ ਦਮਾ, ਸ਼ੂਗਰ, ਹਾਈਪਰਟੈਂਸ਼ਨ, ਇਸ ਦੇ ਵਿੱਚ ਕੋਈ ਵੀ ਇਲਾਜ ਕਰਵਾਉਣ ਦੇ ਲਈ ਹਸਪਤਾਲ ਦੇ ਵਿੱਚ ਜਿਹੜਾ ਉਹ ਦਾਖਲ ਕਰਵਾਇਆ ਗਿਆ ਸੀ, ਜੋ ਕਿ ਦੂਜੇ ਨਸਲੀ ਸਮੂਹਾਂ ਅਤੇ ਗੈਰ ਨਸਲੀ ਲੋਕਾਂ ਦੇ ਨਾਲੋਂ ਵੱਧ ਦਰਾਂ ਦੇ ਉੱਤੇ ਜਿਹੜਾ ਉਹ ਧਿਆਨ ਕੇਂਦਰਿਤ ਕਰਦਾ, ਯਾਨੀ ਵੱਧ ਦਰਾਂ ਦੇ ਉੱਤੇ ਹੈ। ਸੋ 2023 ਤੇ 2024 ਦੇ ਵਿੱਚ ਇਕੱਠੇ ਕੀਤੇ ਗਏ ਸਭ ਤੋਂ ਤਾਜ਼ਾ ਅੰਕੜਿਆਂ ਦੇ ਵਿੱਚ ਬਲੈਕ ਮੈਨ ਅਤੇ ਜਿਹੜੇ ਬਲੈਕ ਬॉयਜ਼ ਹੈ ਉਹਨਾਂ ਨੂੰ ਪ੍ਰਤੀ 1 ਲੱਖ ਲੋਕਾਂ ਦੇ ਵਿੱਚ 272 ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਸੀ, ਜਦੋਂ ਕਿ ਬਲੈਕ ਵਿਮਨਸ ਦੀ ਗੱਲ ਕੀਤੀ ਜਾਵੇ ਜਾਂ ਫਿਰ ਕੁੜੀਆਂ ਦੀ, ਤਾਂ ਉਹਨਾਂ ਦੀ ਦਰ ਦੀ ਗੱਲ ਕੀਤੀ ਜਾਵੇ ਤਾਂ ਪ੍ਰਤੀ 1 ਲੱਖ ਲੋਕਾਂ ਦੇ ਵਿੱਚ ਇਹ 253 ਸੀ। ਦੱਖਣੀ ਏਸ਼ੀਆਈ, ਚੀਨੀ ਤੇ ਫਿਲੀਪੀਨੋ ਜਿਹੜੇ ਨੇ ਜਾਂ ਫਿਰ ਹੋਰ ਨਸਲੀ ਲੋਕਾਂ ਦੇ ਵਿੱਚ ਦਰ ਜਿਹੜੀ ਹੈ ਉਹ ਕਾਫੀ ਘੱਟ ਸੀ ਤੇ ਸਭ ਤੋਂ ਘੱਟ ਚੀਨੀ ਆਬਾਦੀ ਦੇ ਵਿੱਚ ਸੀ, ਜਿਸ ਦੇ ਵਿੱਚ ਜਿਹੜੇ ਮਰਦਾਂ ਦੀ ਗੱਲ ਕੀਤੀ ਜਾਵੇ ਜਾਂ ਫਿਰ ਮੁੰਡਿਆਂ ਦੀ ਗੱਲ ਕੀਤੀ ਜਾਵੇ ਤਾਂ ਉਹ ਪ੍ਰਤੀ 1 ਲੱਖ ਦੇ ਹਿਸਾਬ ਦੇ ਨਾਲ ਉਹਨਾਂ ਲੋਕਾਂ ਦੇ ਵਿੱਚ 65 ਹਸਪਤਾਲ ਦੇ ਵਿੱਚ ਭਰਤੀ ਹੋਏ ਤੇ ਔਰਤਾਂ ਤੇ ਕੁੜੀਆਂ ਨੇ ਪ੍ਰਤੀ ਜਿਹੜੀ ਹੈ ਉਹ 1 ਲੱਖ ਲੋਕਾਂ ਦੇ ਵਿੱਚ 52 ਇਹ ਦਰਜ ਕੀਤੀ ਗਈ ਹੈ। ਰਿਪੋਰਟ ਦੇ ਵਿੱਚ ਕਿਹਾ ਗਿਆ ਕਿ 2023 ਦੇ ਵਿੱਚ ਗੈਰ ਨਸਲੀ ਜਿਹੜੇ ਲੋਕ ਨੇ ਉਹਨਾਂ ਦੇ ਵਿੱਚ ਟਾਲਣਯੋਗ ਯਾਨੀ ਅਵੋਇਡ ਕਰਨ ਦੀ ਹਸਪਤਾਲ ਦਾਖਲੇ ਦੀ ਦਰ ਦੂਜੀ ਸਭ ਤੋਂ ਜਿਹੜੀ ਹੈ ਉਹ ਵੱਧ ਦਰ ਸੀ, ਜੋ ਕਿ ਮਰਦਾਂ ਦੇ ਵਿੱਚ ਪ੍ਰਤੀ 1 ਲੱਖ ਦੇ ਵਿੱਚ 257 ਤੇ ਔਰਤਾਂ ਦੇ ਵਿੱਚ ਪ੍ਰਤੀ 1 ਲੱਖ ਦੇ ਵਿੱਚ 226 ਤੱਕ ਪਹੁੰਚ ਗਈ। ਸਟੈਟਕੈਨ ਨੇ ਕਿਹਾ ਕਿ 2023 ਦੇ ਵਿੱਚ ਸਭ ਤੋਂ ਵੱਧ ਉਪਲਬਧ ਜਿਹੜੀ ਹੈ ਉਹ ਜਾਣਕਾਰੀ ਅਨੁਸਾਰ 72% ਬਲੈਕ ਕੈਨੇਡੀਅਨਸ ਦੇ ਕੋਲ ਇੱਕ ਪ੍ਰਾਇਮਰੀ ਸਿਹਤ ਸੰਭਾਲ ਪ੍ਰੋਵਾਈਡਰ ਤੱਕ ਪਹੁੰਚ ਸੀ। ਤਾਂ ਇਹ ਗੈਰ ਨਸਲੀ ਕੈਨੇਡੀਅਨਾਂ ਦੇ ਜਿਹੜੇ ਹੈ ਉਹਨਾਂ ਦੇ ਮੁਕਾਬਲੇ ਜਿਹੜੀ ਦੇਖੀ ਜਾ ਰਹੀ ਹੈ। ਸੋ ਕੈਨੇਡੀਅਨ ਮੈਡੀਕਲ ਐਸੋਸੀਏਸ਼ਨ ਦਾ ਕਹਿਣਾ ਹੈ ਕਿ ਉਹ ਦੇਸ਼ ਦੇ ਵਿੱਚ ਬਲੈਕ ਫਿਜ਼ੀਸ਼ੀਅਨਸ ਦੀ ਗਿਣਤੀ ਦਾ ਜਿਹੜਾ ਉਹ ਧਿਆਨ ਨਹੀਂ ਰੱਖਦੇ ਨੇ, ਪਰ 2020 ਦੇ ਵਿੱਚ Academic Medicine Journal Association of American Medical ਕਾਲਜਾਂ ਦੀ ਜਿਹੜੀ ਹੈ ਉਹ ਪੀਅਰ ਸਮੀਖਿਆ ਕੀਤੀ ਜਰਨਲ ਦੁਆਰਾ ਪ੍ਰਕਾਸ਼ਿਤ ਡੇਟਾ ਨੇ ਇਹ ਅਨੁਮਾਨ ਲਗਾਇਆ ਹੈ ਕਿ 2018 ਦੇ ਵਿੱਚ ਜਿਹੜਾ ਉਹ ਅੰਟੈਰੀਓ ਦੇ ਵਿੱਚ ਟ੍ਰੇਨਿੰਗ ਕਰਨ ਵਾਲੇ ਡਾਕਟਰਾਂ ਦੇ ਵਿੱਚੋਂ 2.3% ਬਲੈਕ ਸਨ। ਸਟੈਟਕੈਨ ਜਿਹੜਾ ਉਹਨਾਂ ਦੀ ਰਿਪੋਰਟ ਹਸਪਤਾਲ ਦੇ ਵਿੱਚ ਭਰਤੀ ਹੋਣ ਦੇ ਜਿਹੜੇ ਨੇ ਉਹ ਅੰਕੜਿਆਂ ਨੂੰ ਹੋਣ ਦੇ ਜਿਹੜੇ ਖਾਸ ਕਾਰਨ ਨੇ ਉਹਨਾਂ ਨੂੰ ਨਹੀਂ ਦੱਸਦੀ, ਪਰ ਟੋਰਾਂਟੋ ਦੇ ਵਿਮਨਸ ਕਾਲਜ ਹਸਪਤਾਲ ਦੀ ਸੀਨੀਅਰ ਲੀਡਰਸ਼ਿਪ ਟੀਮ ਦੇ ਇੱਕ ਮੈਂਬਰ ਦਾ ਇਹ ਕਹਿਣਾ ਹੈ ਕਿ ਪੁਰਾਣੀਆਂ ਬਿਮਾਰੀਆਂ ਤੋਂ ਬਹੁਤ ਜ਼ਿਆਦਾ ਪ੍ਰਭਾਵਿਤ ਹੁੰਦੀ ਹੈ ਤੇ ਓਨਟਾਰੀਓ ਦੀ ਬਲੈਕ ਫਿਜ਼ੀਸ਼ੀਅਨ ਐਸੋਸੀਏਸ਼ਨ ਜਿਹੜੀ ਹੈ ਉਹਨਾਂ ਦੀ ਸਾਬਕਾ ਪ੍ਰਧਾਨ ਡਾਕਟਰ ਸਿੰਥੀਆ ਮੈਕਸਵੈਲ ਹੈ, ਉਹਨਾਂ ਨੇ ਇਹ ਕਿਹਾ ਕਿ ਇਹ ਕਾਰਨ ਜਿਹੜੇ ਨੇ ਉਹ ਗੁੰਝਲਦਾਰ ਨੇ। ਮੈਕਸਵੈਲ ਨੇ ਕਿਹਾ ਹੈ ਕਿ ਪੁਰਾਣੀਆਂ ਬਿਮਾਰੀਆਂ ਕਈ ਵਾਰ ਸਿਹਤ ਸੰਭਾਲ ਪ੍ਰਣਾਲੀ ਦੇ ਵਿੱਚ ਆਉਣ ਵਾਲੀਆਂ ਰੁਕਾਵਟਾਂ ਦਾ ਵੀ ਕਾਰਨ ਬਣ ਸਕਦੀਆਂ ਨੇ ਤੇ ਕੁਝ ਬਲੈਕ ਭਾਈਚਾਰਿਆਂ ਦੇ ਕੋਲ ਕਰਿਆਨੇ ਦੀਆਂ ਦੁਕਾਨਾਂ ਦੇ ਵਿਕਲਪ ਵੀ ਘੱਟ ਹੁੰਦੇ ਨੇ, ਜਿਸ ਦੇ ਨਾਲ ਪੌਸ਼ਟਿਕ ਭੋਜਨ ਤੱਕ ਪਹੁੰਚ ਮੁਸ਼ਕਿਲ ਹੋ ਜਾਂਦੀ ਹੈ ਜਾਂ ਫਿਰ ਉਹ ਵਾਤਾਵਰਣ ਤੇ ਜ਼ਹਿਰੀਲੇ ਪਦਾਰਥਾਂ ਦੇ ਜਿਹੜੇ ਹੈ ਉਹਨਾਂ ਦੇ ਵਧੇਰੇ ਸੰਪਰਕ ਵਾਲੇ ਖੇਤਰਾਂ ਦੇ ਵਿੱਚ ਹੁੰਦੇ ਨੇ, ਜਿਸ ਦੇ ਨਾਲ ਸਾਹ ਦੀਆਂ ਸਮੱਸਿਆਵਾਂ ਦੀ ਦਰ ਵੱਧ ਸਕਦੀ ਹੈ। ਸੋ ਜਿਵੇਂ ਕਿ ਭਵਿੱਖਬਾਣੀ ਕੀਤੀ ਗਈ ਹੈ ਕਿ ਇਸ ਵੇਲੇ ਮੰਗਲਵਾਰ ਤੋਂ ਯਾਨੀ ਛੁੱਟੀਆਂ ਤੋਂ ਪਹਿਲਾਂ ਮੈਟਰੋ ਵੈਨਕੂਵਰ ਦੇ ਵਿੱਚ ਗੈਸ ਦੀਆਂ ਕੀਮਤਾਂ ਸਥਿਰ ਜਾਂ ਘਟਦੀਆਂ ਨੇ। ਸੋ ਗੈਸ ਬਰੀ ਦੇ ਖੇਤਰ ਦੇ 425 ਤੋਂ ਵੱਧ ਸਟੇਸ਼ਨਾਂ ਦੇ ਸਰਵੇਖਣ ਦੇ ਅਨੁਸਾਰ ਪਿਛਲੇ ਦਿਨਾਂ ਦੇ ਮੁਤਾਬਕ ਜਿਹੜੀ ਹੈ ਉਹ ਗੱਲ ਕਰ ਲਿੱਤੀ ਜਾਵੇ ਤੇਲ ਦੀ ਯਾਨੀ ਫਿਊਲ ਦੀ, ਤਾਂ ਹਫਤੇ ਦੇ ਪ੍ਰਤੀ ਲੀਟਰ ਔਸਤ ਪ੍ਰਚੂਨ ਕੀਮਤ 15.3 ਸੈਂਟ ਘਟ ਗਈ ਹੈ। ਵੀਰਵਾਰ ਨੂੰ ਇਹ ਜਿਹੜੀ ਕੀਮਤ ਹੈ ਇਹ 1.50 ਦੇ ਮੱਧ ਦੇ ਉੱਤੇ ਜਿਹੜੀ ਹੈ ਉਹ ਪ੍ਰਤੀ ਲੀਟਰ ਦੇਖੀਆਂ ਜਾ ਰਹੀਆਂ ਸਨ। ਸੋ ਗੈਸ ਬਰੀ ਦੇ ਜਿਹੜੇ ਨੇ ਉਹ ਮਾਹਰ ਨੇ ਕਿਹਾ ਕਿ ਇਹ ਉਦੋਂ ਤੱਕ ਭਵਿੱਖਬਾਣੀ ਕੀਤੀ ਗਈ ਸੀ ਕਿ ਕੀਮਤਾਂ ਕੈਨੇਡਾ ਦਿਵਸ ਤੋਂ ਯਾਨੀ ਕੈਨੇਡਾ ਡੇ ਤੋਂ ਪਹਿਲਾਂ ਜਿਹੜੀਆਂ ਨੇ ਉਹ ਬਰਕਰਾਰ ਰਹਿਣਗੀਆਂ ਜਾਂ ਫਿਰ ਘਟਦੀਆਂ ਰਹਿਣਗੀਆਂ। ਸੋ ਵੈਨਕੂਵਰ ਦੇ ਵਿੱਚ ਐਤਵਾਰ ਨੂੰ ਜਿਹੜੀ ਹੈ ਉਹ ਗੈਸ ਦੀ ਔਸਤ ਕੀਮਤ ਡਾਲਰ 1.5279 ਜਿਹੜੀ ਹੈ ਉਹ ਪ੍ਰਤੀ ਲੀਟਰ ਸੀ। ਮੌਸਮ ਵਿਭਾਗ ਦੇ ਮੁਤਾਬਕ ਡਾਲਰ 1.50 ਦੇ ਮੱਧ ਦੇ ਜਿਹੜੀ ਹੈ ਉਹ ਰੇਂਜ ਉਸ ਥਾਂ ਦੇ ਨੇੜੇ ਹੈ ਜਿੱਥੇ ਪ੍ਰਤੀ ਲੀਟਰ ਜਿਹੜੀ ਕੀਮਤ ਹੈ ਉਹ ਇਜ਼ਰਾਈਲ ਤੇ ਈਰਾਨ ਦੇ ਵਿੱਚ ਹਾਲ ਹੀ ਦੇ ਹਮਲਿਆਂ ਦੇ ਕਾਰਨ, ਹਮਲਿਆਂ ਤੋਂ ਯਾਨੀ ਪਹਿਲਾਂ ਦੀ ਸੀ। ਸੋ ਜੋ ਵੱਧਦਾ ਹੈ ਤੇ ਉਹ ਆਖਰਕਾਰ ਘਟਦਾ ਵੀ ਹੈ। ਸੋ ਇਸ ਲਈ ਉਹਨਾਂ ਨੇ ਕਿਹਾ ਕਿ ਉਹ ਉਮੀਦ ਇਹ ਕਰਦੇ ਨੇ ਕਿ ਗੈਸ ਦੀਆਂ ਕੀਮਤਾਂ ਹੌਲੀ-ਹੌਲੀ ਜਿਹੜੀਆਂ ਨੇ ਉਹ ਲੋਅਰ ਮੇਨਲੈਂਡ ਮੈਟਰੋ ਵੈਨਕੂਵਰ ਦੇ ਵਿੱਚ ਜਿਹੜੀਆਂ ਨੇ ਉਹ ਘਟਦੀਆਂ ਰਹਿਣਗੀਆਂ। ਤੇ ਅਸਲ ਦੇ ਵਿੱਚ ਕੈਨੇਡਾ ਦੇ ਬਹੁਤ ਸਾਰੇ ਹਿੱਸੇ ਦੇ ਵਿੱਚ ਜਿੱਥੇ ਕੀਮਤਾਂ ਦੇ ਵਿੱਚ ਕਾਫੀ ਵਾਧਾ ਹੋਇਆ ਸੀ। ਰਿਪੋਰਟ ਕਹਿੰਦੀ ਹੈ ਕਿ ਇਸ ਦੇ ਦੌਰਾਨ ਵੈਨਕੂਵਰ ਦੇ ਵਿੱਚ ਗੈਸ ਦੀਆਂ ਕੀਮਤਾਂ ਦੇ ਵਿੱਚ ਬਦਲਾਅ ਦੇ ਸਮੇਤ ਐਤਵਾਰ ਦੀਆਂ ਕੀਮਤਾਂ ਇੱਕ ਸਾਲ ਪਹਿਲਾਂ ਦੇ ਉਸੇ ਦਿਨ ਦੇ ਨਾਲੋਂ 24.8 ਸੈਂਟ ਪ੍ਰਤੀ ਲੀਟਰ ਘੱਟ ਸਨ ਅਤੇ ਇੱਕ ਮਹੀਨੇ ਪਹਿਲਾਂ ਦੇ ਨਾਲੋਂ ਜਿਹੜੀ ਹੈ ਉਹ 7.8 ਦੇ ਹਿਸਾਬ ਨਾਲ ਸੈਂਟ ਪ੍ਰਤੀ ਲੀਟਰ ਘੱਟ ਸੀ। ਸੋ ਇਸ ਦੇ ਮੁਤਾਬਕ ਪੰਪਾਂ ਦੇ ਉੱਤੇ ਜਿਹੜੀ ਹੈ ਉਹ ਰਾਹਤ ਜਾਰੀ ਰਹਿਣ ਦੀ ਸੰਭਾਵਨਾ ਹੈ। ਸੋ ਕੁਝ ਜਿਹੜੇ ਨੇ ਉਹ ਪ੍ਰਾਂਤਾਂ ਦੀ ਜੇ ਗੱਲ ਕਰ ਲਿੱਤੀ ਜਾਵੇ ਤਾਂ ਉਹਨਾਂ ਦੇ ਉੱਤੇ ਕਈ ਸਾਲਾਂ ਦੇ ਵਿੱਚ ਕੈਨੇਡਾ ਡੇ ਦੇ ਉੱਤੇ ਫਿਊਲ ਦੀਆਂ ਕੀਮਤਾਂ ਜਿਹੜੀਆਂ ਨੇ ਉਹ ਸਭ ਤੋਂ ਘੱਟ ਹੋ ਸਕਦੀਆਂ ਨੇ, ਜਿੰਨਾ ਚਿਰ ਭੂ ਰਾਜਨੀਤਿਕ ਜਿਹੜੀਆਂ ਨੇ ਉਹ ਤਣਾਅ ਰਹਿੰਦਾ ਹੈ ਅਤੇ ਦੇਸ਼ ਜਿਹੜਾ ਉਹ ਵੱਡੀਆਂ ਰੁਕਾਵਟਾਂ ਤੋਂ ਬਚਦਾ ਵੀ ਹੈ, ਜਿਵੇਂ ਕਿ ਇੱਕ ਮਹੱਤਵਪੂਰਨ ਤੂਫਾਨ ਜੋ ਅਮਰੀਕੀ ਸਪਲਾਈ ਨੂੰ ਪ੍ਰਭਾਵਿਤ ਕਰਦਾ ਹੈ। ਸੋ ਅਸੀਂ ਗਰਮੀਆਂ ਦੇ ਵਿੱਚ ਕੀਮਤਾਂ ਦੇ ਵਿੱਚ ਹੋਰ ਗਿਰਾਵਟ ਜਿਹੜੀ ਹੈ ਉਹ ਦੇਖ ਸਕਦੇ ਹਾਂ। ਅੱਗੇ ਦੇਖਦੇ ਹਾਂ ਜੀ ਐਡਮਿੰਟਨ ਤੋਂ ਸਾਡੇ ਸੀਨੀਅਰ ਪੱਤਰਕਾਰ ਕੁਲਮੀਤ ਸਿੰਘ ਸੰਘਾ ਦੀ ਇੱਕ ਖਾਸ ਅਪਡੇਟ।
Channel Punjabi ਵੇਖ ਰਿਹਾ ਸਮੂਹ ਦਰਸ਼ਕਾਂ ਨੂੰ ਕੁਲਮੀਤ ਸਿੰਘ ਵੱਲੋਂ ਨਿੱਘੀ ਜੀ ਆਇਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਐਡਮਿੰਟਨ ਸ਼ਹਿਰ ਤੋਂ ਦੋਸਤੋ ਇੱਕ ਖਬਰ ਲੈ ਕੇ ਹਾਜ਼ਰ ਹੋ ਰਿਹਾ। ਇੱਕ ਪਾਸੇ ਤੇ ਕੈਨੇਡਾ ਡੇ ਦੀਆਂ ਤਿਆਰੀਆਂ ਹੋ ਰਹੀਆਂ ਨੇ, 158ਵਾਂ ਜਨਮ ਦਿਨ ਮਨਾਇਆ ਜਾਣਾ ਜੀ ਕੈਨੇਡਾ ਦਾ ਤੇ ਕੈਂਡਲਸ ਬਲੋ ਕੀਤੀਆਂ ਜਾਣੀਆਂ ਨੇ, ਵੱਖਰੇ ਵੱਖਰੇ ਪ੍ਰੋਗਰਾਮ ਹੋਣੇ ਨੇ। ਪਰ ਅਲਬਰਟਾ ਦੇ ਵਿੱਚ ਕੁਝ ਨਵੇਂ ਰੂਲ ਜਿਹੜੇ ਆ ਉਹ ਲਾਗੂ ਹੋਣੇ ਆ ਆਉਂਦੇ ਸ਼ੁੱਕਰਵਾਰ ਤੋਂ। ਉਹ ਰੂਲਸ ਹੈਗੇ ਆ ਰੈਫਰੈਂਡਮ ਲਈ, ਜਿਨ੍ਹਾਂ ਲਈ ਪਿੱਛੇ ਜਿਹੇ ਇੱਕ ਬਿੱਲ ਪਾਸ ਕੀਤਾ ਗਿਆ ਸੀ ਤੇ ਉਹ ਰੂਲਸ ਥੋੜ੍ਹੇ ਜਿਹੇ ਸੌਖੇ ਕਰ ਦਿੱਤੇ। ਯਾਨੀ ਕਿ ਕਿਸੇ ਨੇ ਅਗਰ ਰੈਫਰੈਂਡਮ ਕਰਾਉਣ ਲਈ ਪਟੀਸ਼ਨ ਕਰਨੀ ਆ ਤਾਂ ਉਹਦੇ ਕੋਲ ਜਿਹੜੇ ਦਿਨ ਹੈਗੇ ਆ ਜੀ ਉਹ 120 ਦਿਨ ਹੋਣਗੇ ਔਰ ਪਲੱਸ ਜਿਹੜੀ ਉਹਨਾਂ ਦੀ ਗਿਣਤੀ ਆ ਜਿਹੜੇ ਦਸਤਖਤ ਕਰਾਉਣੇ ਨੇ ਉਹ 1,77,000 ਰਹਿ ਗਏ ਨੇ। ਸੋ ਜਿਸ ਪਾਸੇ ਜਦੋਂ ਕੈਨੇਡਾ ਡੇ ਦੀਆਂ ਤਿਆਰੀਆਂ ਨੇ, ਦੂਸਰੇ ਪਾਸੇ ਜਿਹੜੇ ਸ਼ਖਸ ਇਹ ਪਟੀਸ਼ਨ ਕਰਨ ਨੂੰ ਤਿਆਰ ਬੈਠੇ ਨੇ ਉਹ ਕਹਿੰਦੇ ਅਸੀਂ ਸ਼ੁੱਕਰਵਾਰ ਵਾਲੇ ਦਿਨ ਹੀ ਉਹ ਪਟੀਸ਼ਨ ਜਿਹੜੀ ਜੀ ਇਲੈਕਸ਼ਨ ਕੈਨੇਡਾ ਦੇ ਕੋਲ ਜਾ ਕੇ ਕਰਵਾ ਦੇਣੀ ਆ। ਮਿਚ ਸਿਲਵੈਸਟਰ ਉਹਨਾਂ ਦਾ ਨਾਂ ਹੈ ਜੀ, ਉਹ ਚੀਫ ਐਗਜ਼ੈਕਟਿਵ ਆਫੀਸਰ ਨੇ ਅਲਬਰਟਾ ਪ੍ਰੋਸਪੈਰਿਟੀ ਪ੍ਰੋਜੈਕਟ ਦੇ। ਉਹ ਕਹਿੰਦੇ ਵੀ ਅਸੀਂ ਜਿੱਥੇ ਵੀ ਅੱਜ ਕੱਲ੍ਹ ਕੋਈ ਗੱਲਬਾਤ ਕਰਨ ਦਾ ਉਹਨਾਂ ਦਾ ਕਿਤੇ ਕੋਈ ਪ੍ਰੋਗਰਾਮ ਹੁੰਦਾ, ਕਹਿੰਦਾ ਉੱਥੇ ਹੀ ਲੋਕ ਜਿਹੜੇ ਨੇ ਹੋਰ ਜ਼ਿਆਦਾ ਇਸ ਪਾਸੇ ਵੱਲ ਨੂੰ ਆ ਰਹੇ ਨੇ। ਸੋ ਉਹਨਾਂ ਨੂੰ ਪੂਰਾ ਇਸ ਗੱਲ 'ਤੇ ਵਿਸ਼ਵਾਸ ਆ ਵੀ ਜਿੰਨੀ ਛੇਤੀ ਇਹ ਗੱਲਬਾਤ ਹੋਵੇਗੀ ਉਨੀ ਛੇਤੀ ਅਲਬਰਟਾ ਜਿਹੜਾ ਉਹ ਇੰਡੀਪੈਂਡੈਂਟ ਹੋ ਸਕੇਗਾ। ਪਰ ਦੂਸਰੇ ਪਾਸੇ ਕੀ ਹੋਇਆ ਜੀ ਵੀ ਇੱਕ ਸਾਬਕਾ ਡਿਪਟੀ ਪ੍ਰੀਮੀਅਰ ਨੇ ਟੋਮਸ ਲੁਕਾਜ਼ਕੁਰੀ, ਉਹ ਉਹਨਾਂ ਨੇ ਕਹਿੰਦੇ ਵੀ ਅਲਬਰਟਾ ਦਾ ਇੱਕ ਰੂਲ ਆ ਕਿ ਇੱਕ ਮੁੱਦੇ ਦੇ ਉੱਤੇ ਇੱਕ ਟਾਈਮ ਇੱਕੋ ਹੀ ਪਟੀਸ਼ਨ ਹੋ ਸਕਦੀ ਆ। ਸੋ ਉਹਨਾਂ ਨੇ ਆਪਣੀ ਪਟੀਸ਼ਨ ਪਹਿਲਾਂ ਕਰ ਦਿੱਤੀ ਇਸ ਮੁੱਦੇ ਦੇ ਉੱਤੇ ਕਿ ਭਈ ਕੈਨੇਡਾ ਦੇ ਵਿੱਚ ਇਹ ਰਹਿੰਦਿਆਂ ਹੋਇਆਂ ਅਲਬਰਟਾ ਇਹ ਡਿਕਲੇਅਰ ਕਰੇਗਾ ਕਿ ਅਸੀਂ ਕੈਨੇਡਾ ਦਾ ਪੱਕੇ ਹਿੱਸਾ ਆ। ਸੋ ਉਹ ਉਸ ਗੱਲਬਾਤ ਨੂੰ ਲੈ ਕੇ ਹੁਣ ਇਹ ਮਿਸਟਰ ਸਿਲਵੈਸਟਰ ਹੋਰੀ ਕਹਿ ਰਿਹਾ ਭਈ ਸਾਡੀ ਇਹ ਆਜ਼ਾਦੀ ਦੀ ਮੁਹਿੰਮ ਨੂੰ ਥੋੜ੍ਹੀ ਡਿਲੇ ਤਾਂ ਉਹ ਕਰ ਸਕਦਾ ਇੱਦਾਂ ਕਰਕੇ, ਪਰ ਸਾਨੂੰ ਬਿਲਕੁਲ ਪਿਛਾਂਹ ਨਹੀਂ ਕਰ ਸਕਦਾ। ਅਸੀਂ ਇਸ ਗੱਲ 'ਤੇ ਕਰਨਾ ਹੀ ਕਰਨਾ ਹੈਗਾ ਜੀ। ਦੂਸਰੇ ਪਾਸੇ ਲੁਕਾਜ਼ਕ ਹੋਰਾਂ ਲਈ ਪ੍ਰੋਬਲਮ ਇਹ ਆ ਵੀ ਉਹਨਾਂ ਕੋਲ ਦਿਨ ਹੈਗੇ ਸਿਰਫ 90 ਅਤੇ ਉਹਨਾਂ ਨੂੰ 6 ਲੱਖ ਦੇ ਕਰੀਬ ਜੀ ਜਿਹੜੇ ਆ ਦਸਤਖਤ ਕਰਵਾਉਣੇ ਪੈਣੇ, ਕਿਉਂਕਿ ਉਹਨਾਂ ਨੇ ਪੁਰਾਣੇ ਰੂਲਜ਼ ਦੇ ਥੱਲੇ ਹੀ ਉਹ ਜਿਹੜੀ ਆਪਣੀ ਪਟੀਸ਼ਨ ਆ ਪਾਈ ਆ। ਸੋ ਹੁਣ ਇਹ ਮੁਹਿੰਮ ਸ਼ੁਰੂ ਹੋ ਗਈ। ਜਦੋਂ ਪ੍ਰੀਮੀਅਰ ਡੈਨੀਅਲ ਸਮਿਥ ਹੋਰਾਂ ਨੂੰ ਪੁੱਛਿਆ ਗਿਆ ਕਿ ਬਈ ਤੁਸੀਂ ਇਹ ਜਿਹੜੇ ਲੋਕਾਂ ਦੇ ਵੱਖ ਹੋਣ ਦੇ ਕੰਸਰਨ ਹੈਗੇ ਆ, ਜੇ ਉਹਨਾਂ 'ਤੇ ਤੁਸੀਂ ਕੀ ਮੱਲਮ ਲਾਉਣ ਦੀ ਕੋਸ਼ਿਸ਼ ਕਰ ਰਹੇ ਆ, ਉਹ ਕਹਿੰਦੇ ਜੀ ਮੇਰੇ ਹੱਥ ਵੱਸ ਵਿੱਚ ਕੁਛ ਨਹੀਂ ਹੈ, ਇਹ ਸਾਰੇ ਦਾ ਸਾਰਾ ਫੈਡਰਲ ਸਰਕਾਰ ਦੇ ਹੱਥ 'ਚ ਆ। ਪ੍ਰਾਈਮ ਮਿਨਿਸਟਰ ਮਾਰਕ ਕਾਰਨੀ ਹੋਰਾਂ ਨੂੰ ਉਹ ਕਹਿੰਦੀ ਮੈਂ ਲਿਖ ਕੇ ਆਲਰੇਡੀ ਦੇ ਚੁੱਕੀ ਹਾਂ ਕਿ ਭਾਈ ਤੁਸੀਂ ਆਹ ਜਿਹੜੇ ਜਿਹੜੇ ਇਸ਼ੂ ਹੈਗੇ ਨੇ ਉਹਨਾਂ ਵੱਲ ਧਿਆਨ ਦਿਓ, ਜਿਨ੍ਹਾਂ ਦੇ ਵਿੱਚ ਉਹ ਕਹਿੰਦੇ ਭਈ proposed greenhouse gas emissions cap, net zero electricity grid regulations ਤੇ ਵੈਸਟ ਕੋਸਟ ਟੈਂਕਰ ਬੈਨ, ਜਿਹੜੇ ਪ੍ਰਿੰਸ ਰੂਪਰਟ ਵਗੈਰਾ ਤੋਂ ਚੱਲਦੇ ਨੇ, ਉਧਰ ਟੈਂਕਰ 'ਤੇ ਬੈਨ ਲਾਇਆ ਹੋਇਆ ਭਈ ਉਹ ਵੀ ਹਟਾ ਦਿੱਤਾ ਜਾਏ। ਸੋ ਉਹ ਕਹਿੰਦੀ ਵੀ ਜਿੰਨਾ ਚਿਰ ਉਹ ਪ੍ਰਧਾਨ ਮੰਤਰੀ ਉਹ ਨਹੀਂ ਕਰਦਾ, ਲੋਕਾਂ ਦੇ ਵਿੱਚ ਇਹ ਜਿਹੜਾ ਇਸ਼ੂ ਆ ਬਣਿਆ ਰਹੇਗਾ। ਚੈਨਲ ਪੰਜਾਬੀ ਲਈ ਕੁਲਮੀਤ ਸਿੰਘ ਸੰਘਾ, ਐਡਮੰਟਨ।
ਜੈਨ ਕਨੈਕਟ ਦੀ ਟੀਮ ਦੇ ਵੱਲੋਂ ਕਰਵਾਇਆ ਜਾ ਰਿਹਾ ਹੈ ਆਪਣਾ ਮੇਲਾ। 5 ਜੁਲਾਈ ਨੂੰ ਇਹ ਮੇਲਾ ਹੋਣ ਜਾ ਰਿਹਾ ਹੈ। 2 ਤੋਂ 5 ਵਜੇ ਤੱਕ ਬਹੁਤ ਸਾਰੀਆਂ ਖੇਡਾਂ ਤੁਹਾਡੇ ਸਾਰਿਆਂ ਦੇ ਲਈ ਉਪਲਬਧ ਹੋਣਗੀਆਂ। ਜੈਨ ਕਨੈਕਟ ਦੀ ਟੀਮ ਤੋਂ ਜਾਣਦੇ ਹਾਂ ਕਿ ਹੋਰ ਸਾਰੇ ਯਾਨੀ ਕਿ ਪੂਰੇ ਪਰਿਵਾਰ ਦੇ ਲਈ ਕੀ ਕੀ ਖਾਸ ਹੋਣ ਜਾ ਰਿਹਾ ਹੈ। ਸਤਿ ਸ਼੍ਰੀ ਅਕਾਲ ਜੀ। 5 ਜੁਲਾਈ ਨੂੰ ਜੈਨ ਕਨੈਕਟ ਦੀ ਟੀਮ ਲੈ ਕੇ ਆ ਰਹੀ ਹੈ ਆਪਣਾ ਮੇਲਾ। ਇਸ ਆਪਣੇ ਮੇਲੇ ਵਿੱਚ ਕੀ ਕੁਝ ਹੋਏਗਾ ਖਾਸ, ਟੀਮ ਮੈਂਬਰ ਸਾਡੇ ਨਾਲ ਜੁੜੇ ਹੋਏ ਨੇ, ਉਹਨਾਂ ਤੋਂ ਜਾਣਦੇ ਹਾਂ। ਹਾਂਜੀ, ਗੁਰਸ਼ਰਨ ਸਿੰਘ ਬਰਾੜ ਜੀ, ਸਭ ਤੋਂ ਪਹਿਲਾਂ ਤੁਹਾਡੇ ਤੋਂ ਜਾਣਨਾ ਚਾਹਾਂਗੇ ਕਿ ਇਸ ਮੇਲੇ ਦੇ ਵਿੱਚ ਜਿਹੜਾ ਆਪਣਾ ਮੇਲਾ ਕਰਵਾ ਰਹੇ ਹੋ, ਇਹਦੇ ਵਿੱਚ ਕੀ ਕੁਝ ਖਾਸ ਹੋਣ ਜਾ ਰਿਹਾ?
ਹਾਂਜੀ, ਇਹਦੇ 'ਚ ਐਕਟੀਵਿਟੀਜ਼ ਹੋਣਗੀਆਂ, ਖਾਣ ਪੀਣ ਨੂੰ ਫ੍ਰੀ ਹੋਊਗਾ ਫੂਡ ਅਤੇ ਗੇਮਾਂ ਕਰਾਂਗੇ ਅਸੀਂ, ਪ੍ਰਾਈਜ਼ਾਂ ਹੋਣਗੀਆਂ ਗੇਮਾਂ ਵਾਸਤੇ। ਸਾਡਾ ਜਿਵੇਂ ਮੇਨ ਗੇਮਾਂ ਹੈਗੀਆਂ, ਇੱਕ ਤਾਂ ਜਾਗੋ ਰੇਸ ਹੋਊਗੀ ਸੀਨੀਅਰਸ ਅਤੇ ਯੂਥ ਵਾਸਤੇ ਅਤੇ ਇੱਕ ਪੱਗ ਟਾਈਂਗ ਦਾ ਕੰਪੀਟੀਸ਼ਨ ਹੋਊਗਾ। ਸਾਡੀਆਂ ਦੋ ਮੇਨ ਚੀਜ਼ਾਂ ਗੇਮਾਂ ਨੇ ਉਹ ਦਿਨ ਵਾਸਤੇ ਅਤੇ ਬਾਕੀ ਸਾਰੇ ਆਇਓ ਅਤੇ ਉੱਥੇ ਮਿਲਾਂਗੇ।
ਜੀ ਹਾਂਜੀ, ਮਨਪ੍ਰੀਤ, ਤਿਆਰੀ ਬਹੁਤ ਸਾਰੀ ਹੋ ਚੁੱਕੀ ਹੋਈ ਹੈ, ਬਟ ਹੁਣ 5 ਦਿਨ ਸਿਰਫ ਰਹਿ ਗਏ ਨੇ ਤੁਹਾਡੇ ਕੋਲ, ਰਾਈਟ? ਤਾਂ ਹੁਣ ਤੱਕ ਜਿਹੜਾ ਓਵਰਆਲ ਸਾਰਾ ਕੁਝ ਤਿਆਰ ਹੈ, ਵੋਲੰਟੀਅਰਸ ਤਿਆਰ ਹੈ, ਤੇ ਕੀ ਕੀ ਖੇਡਾਂ ਇੱਥੇ ਹੋਰ ਕਰਵਾ ਰਹੇ ਹੋ?
ਸੋ ਸਾਰਾ ਕੁਝ ਤਿਆਰ ਹੈ, ਅਸੀਂ ਹੁਣ ਸਾਰਿਆਂ ਦੀ ਵੇਟ ਕਰਦੇ ਕਿ ਸਾਰੇ ਪਹੁੰਚਣ। ਉੱਦਣ ਲਈ ਅਸੀਂ ਛੋਲੇ ਭਟੂਰੇ ਖਾਣ ਲਈ ਰੱਖੇ ਹੋਏ ਐਂਡ ਸਾਰਾ ਕੁਝ ਫ੍ਰੀ ਆ, ਸਾਰਾ ਕੁਝ ਉੱਥੇ। ਉੱਦਣ ਅਸੀਂ ਕਰੋਸ਼ੀਏ ਨੂੰ ਜਿੱਦਾਂ ਕਰੋਸ਼ੀਏ ਬੁਣਦੇ ਸੀ, ਪੀੜ੍ਹੀਆਂ ਜਿੱਦਾਂ ਬੁਣਦੇ ਸੀਗੇ, ਉੱਦਣ ਮੱਖਣੀ ਬਣਾਉਣ ਦਾ ਵੀ ਸਟੇਸ਼ਨ ਹੋਣਾ ਸਾਡਾ, ਫ੍ਰੀ ਮਹਿੰਦੀ ਹੋਣੀ ਆ, ਬੱਚਿਆਂ ਲਈ ਖੇਡਾਂ, ਐਂਡ then ਬਹੁਤ ਕੁਛ ਅਸੀਂ ਤਿਆਰ ਕੀਤਾ ਆ ਐਂਡ ਉੱਦਣ ਸਾਰਿਆਂ ਨੇ ਜ਼ਰੂਰ ਪਹੁੰਚਣਾ।
ਜੀ, ਅੱਛਾ ਗੁਰਸ਼ਰਨ, ਬੀਬੀਆਂ ਵਾਸਤੇ ਤਾਂ ਬਹੁਤ ਕੁਛ ਇੱਥੇ ਹੈਗੇ ਆ ਖੇਡਾਂ, ਤੇ ਜਿਹੜੇ ਆਪਣੇ ਭਰਾਵਾਂ ਨੇ ਪਹੁੰਚਣਾ ਉਹਨਾਂ ਵਾਸਤੇ ਕੀ ਗੇਮਸ ਹੋਣਗੀਆਂ?
ਉਹਨਾਂ ਦਾ ਮੇਨ ਇੱਕ ਤਾਂ ਪੱਗ ਢਾਈ ਦਾ ਸਟੇਸ਼ਨ ਆ ਤੇ ਜਿਹੜੇ ਪਾਰਟਿਸਿਪੇਟ ਕਰਨਗੇ ਉਹਨਾਂ ਨੂੰ ਪ੍ਰਾਈਜ਼ ਮਿਲੂਗਾ, ਤੇ ਬਾਕੀ ਜਿਹੜਾ ਆਹ ਪੀੜ੍ਹੀਆਂ ਮੇਕਿੰਗ ਵਾਲਾ ਸਟੇਸ਼ਨ ਆ, ਉਹ ਵੀ ਆਪਣੇ ਪਾਰਟਿਸਿਪੇਟ ਕਰ ਸਕਦੇ ਆ। ਤੇ ਬਾਕੀ ਜਿਹੜੀਆਂ ਯੂਥ ਨਾਲ ਗੇਮਾਂ ਹੋਣਗੀਆਂ, ਕੁਛ ਵਾਟਰ ਵਾਲੀਆਂ ਗੇਮਾਂ ਹੋਣਗੀਆਂ, ਜਿਹੜੇ ਸੀਨੀਅਰਸ ਤੇ ਯੂਥ ਨਾਲ ਪੇਅਰ ਅਪ ਹੋਣਗੇ, ਉਹ ਵੀ ਉਹ 'ਚ ਵੀ ਪਾਰਟਿਸਿਪੇਟ ਕਰ ਸਕਦੇ ਆ।
ਜੀ, ਅੱਛਾ, ਇਹਦੇ 'ਚ ਹਰ ਮਤਲਬ ਕਹਿ ਲਓ ਕਿ ਏਜ ਗਰੁੱਪ ਪਹੁੰਚ ਸਕਦਾ ਹੈ, ਯਾਨੀ ਸਿਆਣੇ, ਬੱਚੇ, ਯੰਗ ਅਡਲਟਸ ਜਿੰਨੇ ਵੀ ਆ, ਉਹ ਸਭ ਇਨਵੋਲਵ ਹੋ ਸਕਦੇ ਨੇ?
ਹਾਂਜੀ, ਅਸੀਂ ਤਾਂਹੀਓ ਇੱਦਾਂ ਕੀਤਾ ਕਿ ਆਪਣਾ ਮੇਲਾ ਸਾਰੇ ਹੀ ਪਹੁੰਚ ਸਕਣ ਐਂਡ ਸਾਰੇ ਕਿਸੇ ਚੀਜ਼ ਦੇ ਵਿੱਚ ਪਾਰਟਿਸਿਪੇਟ ਕਰ ਸਕਣ। ਸੋ ਬੀਬੀਆਂ ਤੋਂ ਲੈ ਕੇ ਬੱਚੇ ਤੋਂ ਸਿਆਣੇ ਸਾਰੇ ਹੀ ਆ ਸਕਦੇ, ਅਸੀਂ ਸਾਰਿਆਂ ਦੇ ਕੁਛ ਰੱਖਿਆ ਆ।
ਜੀ, ਅੱਛਾ ਮਨਪ੍ਰੀਤ, ਇਹ ਪੰਜਵੀਂ ਵਾਰ ਤੁਸੀਂ ਮੇਲਾ ਕਰਾ ਰਹੇ ਹੋ, ਬਾਕੀ ਦੇ ਮੇਲੇ ਜਿੰਨੇ ਵੀ ਹੁਣ ਚਾਰ ਕਰਵਾਏ ਆ ਉਹਨਾਂ ਤੋਂ ਅਲੱਗ ਜਿਹੜਾ ਇਹ ਪੰਜਵਾਂ ਮੇਲਾ ਕਿਵੇਂ ਹੋ ਸਕਦਾ?
ਇਸ ਮੇਲੇ ਦੇ ਵਿੱਚ ਅਸੀਂ ਪਹਿਲੀ ਵਾਰ ਇੱਕ ਫਰੈਸ਼ ਜਿਹੜੀ ਮੱਖਣੀ ਬਣਾਉਣ ਦਾ ਸਟੇਸ਼ਨ, ਉਹ ਸਾਡਾ ਪਹਿਲੀ ਵਾਰ ਕਰਨ ਦਾ ਤਰੀਕਾ ਹੈ, ਸੋ ਦੇਖਾਂਗੇ ਕਿੱਦਾਂ ਹੁੰਦਾ। ਐ ਨਾਲ ਇਸ ਸਾਲ ਅਸੀਂ ਪਹਿਲੀ ਵਾਰ ਇਸ ਵਾਰ ਕਰੋਸ਼ੀਆ ਵੀ ਬੁਣਨਾ ਹੈ, ਕਿਉਂਕਿ ਕਰੋਸ਼ੀਆ ਨਾਲ ਲੋਕੀ ਬਹੁਤ ਬੁਣਦੇ ਹੁੰਦੇ ਸੀ। ਐਂਡ ਬਾਕੀ ਅਸੀਂ ਹੁਣ ਖਾਣ ਪੀਣ ਦਾ ਥੋੜ੍ਹਾ ਇਸ ਵਾਰੀ ਜ਼ਿਆਦਾ ਕੀਤਾ, ਕਿਉਂਕਿ ਪਿਛਲੀ ਵਾਰੀ ਬਹੁਤ ਲੋਕੀ ਆਏ ਸੀਗੇ, ਉਸ ਹਿਸਾਬ ਦੇ ਨਾਲ ਆ।
ਓਕੇ, ਅੱਛਾ, ਮੱਖਣੀ ਬਣਾਉਣ ਦਾ ਸਟੇਸ਼ਨ ਜਿਹੜਾ ਉਹ ਕਾਫੀ ਇੰਟਰਸਟਿੰਗ ਕਿਹਾ ਜਾ ਰਿਹਾ, ਤੇ ਇਹਦੇ ਵਿੱਚ ਮਤਲਬ ਲੋਕਾਂ ਦਾ ਜਿਵੇਂ ਇੰਟਰਸਟ ਹੈ ਉਹ ਕਿਵੇਂ ਪੈਦਾ ਕਰਨਾ, ਕਿਉਂਕਿ ਮਧਾਣੀ ਮਧੂਣੀ ਸਾਰੀ ਜਿਹੜੀ ਹੈ, ਐਂਡ ਸਪੈਸ਼ਲੀ ਕੈਨੇਡੀਅਨ ਜਨਰੇਸ਼ਨ ਹੋ ਤੁਸੀਂ, ਰਾਈਟ? ਐਂਡ ਸਾਰੇ ਛੋਟੇ ਵੀ ਹੋ, ਤਾਂ ਇਹ ਸਾਰੀ ਮਤਲਬ ਤੁਹਾਨੂੰ ਕੌਣ ਗਾਈਡ ਮਤਲਬ ਕਰਦਾ ਹੈ ਕਿ ਤੁਸੀਂ ਇੱਦਾਂ ਦੀਆਂ ਚੀਜ਼ਾਂ ਲਿਆਓ, ਮਧਾਣੀ ਬਹੁਤ ਐਕਸਾਈਟਿੰਗ ਚੀਜ਼ ਹੋ ਸਕਦੀ ਹੈ ਸਾਰਿਆਂ ਵਾਸਤੇ?
ਕੁਛ ਤਾਂ ਬਾਕੀ ਅਸੀਂ ਸਾਡੀ ਸੀਨੀਅਰਸ ਕਮੇਟੀ ਆ, ਉਹਨਾਂ ਨੂੰ ਪੁੱਛ ਲੈਂਦੇ ਹੁੰਦੇ ਆ। ਬਾਕੀ ਜਦੋਂ ਹੋਰ ਇਵੈਂਟ ਹੁੰਦੇ ਆ, ਉਹ ਲੋਕ ਕ੍ਰਿਟਿਸਿਜ਼ਮ ਦੇ ਦਿੰਦੇ ਆ ਵੀ ਤੁਹਾਨੂੰ ਐਂ ਕਰਨਾ ਚਾਹੀਦਾ, ਐਂ ਕਰਨਾ ਚਾਹੀਦਾ, ਉਹ ਇਨਕੋਰਪੋਰੇਟ ਕਰ ਦਿੰਦੇ ਆ। ਬਾਕੀ ਜਿਹੜਾ ਸਟੇਸ਼ਨ ਆ, ਉਹ 'ਚ ਪਾਰਟਿਸਿਪੇਟ ਅਸੀਂ ਐਂ ਕਰਾਵਾਂਗੇ ਵੀ ਜਿਹੜੇ ਪਹਿਲਾਂ ਤਾਂ ਯੂਥ ਕਰਨਗੇ, ਫਿਰ ਜਦੋਂ ਸੀਨੀਅਰਸ ਜਾਂ ਜਿਵੇਂ ਮਿਡਲ ਏਜ ਲੋਕ ਆ, ਜੋ ਦੇਖਣਗੇ ਵੀ ਇਹ ਚੱਜ ਨਾਲ ਨਹੀਂ ਕਰਦੇ ਜਵਾਕ, ਫਿਰ ਉਹ ਆਪ ਕਰਕੇ ਵੀ ਅਸੀਂ ਦਿਖਾਉਣੇ ਆ ਤੁਹਾਨੂੰ, ਫਿਰ ਉਹਦੇ ਨਾਲ ਇੰਟਰਸਟ ਪੈਦਾ ਕਰਾਂਗੇ ਅਸੀਂ।
ਠੀਕ ਹੈ, ਓਕੇ। ਅੱਛਾ ਮਨਪ੍ਰੀਤ, ਬਹੁਤ ਸਾਰੇ ਇਵੈਂਟ ਤੁਸੀਂ ਪਹਿਲਾਂ ਵੀ ਸਾਰੇ ਕਰਵਾਉਂਦੇ ਰਹਿੰਦੇ ਹੋ, ਹੈ ਨਾ? ਤੇ ਉਹਦੇ ਵਿੱਚ ਤੁਹਾਨੂੰ ਕਮਿਊਨਿਟੀ ਹੈਲਪ ਤੇ ਗਵਰਨਮੈਂਟ ਹੈਲਪ ਕਿੱਦਾਂ ਮਿਲਦੀ ਹੈ?
I think community ਜਿੱਦਾਂ ਆਉਂਦੀ ਆ ਸਾਡੇ ਪ੍ਰੋਗਰਾਮ, ਸਾਨੂੰ ਇੰਨਾ ਹੀ ਬਹੁਤ ਸਾਥ ਹੋ ਜਾਂਦਾ ਕਿ ਲੋਕੀ ਜੋ ਅਸੀਂ ਪ੍ਰੋਗਰਾਮ ਕਰਦੇ ਹਾਂ ਉਹ ਪਸੰਦ ਕਰਦੇ, ਆਉਣਾ ਚਾਹੁੰਦੇ ਆ। ਐਂਡ then ਬਾਕੀ ਫਿਰ ਜਿੱਦਾਂ ਅਸੀਂ ਸਾਰੇ ਲਾਈਕ ਯੂਨੀਵਰਸਿਟੀ 'ਚ ਪੜ੍ਹਦੇ ਹਾਂ, ਸਾਡੇ ਸਕੂਲ ਸਾਡੀ ਸਪੋਰਟ ਕਰਦੇ ਆ, Financially and even like resources ਦੇ ਨਾਲ ਕਿ ਕਿੱਦਾਂ ਪਲਾਨਿੰਗ ਕਰੀਦੀ ਆ। ਉਹਨਾਂ ਦਾ ਥੋੜਾ ਤਰੀਕਾ ਹੋਰ ਆ ਐਂਡ ਆਪਣਾ ਥੋੜਾ ਹੋਰ ਆ, ਸੋ ਅਸੀਂ ਮਿਕਸ ਮੈਚ ਕਰਕੇ ਸਾਰਾ ਕਰ ਲਈਦਾ, ਯਾ।
ਓਕੇ ਗੁਰਸ਼ਨ, ਜੈਨ ਕਨੈਕਟ ਦੀ ਟੀਮ ਦਾ ਮਕਸਦ ਕੀ ਹੈ? ਮਤਲਬ ਤੁਸੀਂ ਕੀ ਗੋਲ ਲੈ ਕੇ ਚੱਲ ਰਹੇ ਹੋ ਇਨ ਫਿਊਚਰ, ਜੈਨ ਕਨੈਕਟ ਨੂੰ ਕਿੱਥੋਂ ਤੱਕ ਲੈ ਕੇ ਜਾਣਾ?
ਹਾਂਜੀ, ਸਾਡਾ ਮਕਸਦ ਸਾਡੇ ਨਾਮ 'ਚ ਹੀ ਆ, ਜਿਵੇਂ ਜਨਰੇਸ਼ਨਸ ਕਨੈਕਟ ਕਰਨੇ, ਪੀੜ੍ਹੀਆਂ ਜੋੜਨੀਆਂ। ਤੇ ਫਿਊਚਰ ਸਾਡਾ ਗੋਲ ਆਇਆ ਵੀ ਅਸੀਂ ਇੱਕ ਇਹੋ ਜਿਹਾ ਸਪੇਸ ਕ੍ਰੀਏਟ ਕਰੀਏ ਸੀਨੀਅਰਸ ਤੇ ਯੂਥ ਵਾਸਤੇ, ਜਿੱਥੇ ਉਹ ਆ ਕੇ ਇੱਕ ਦੂਜੇ ਨਾਲ ਗੱਲ ਕਰ ਸਕਣ ਤੇ ਅਸੀਂ ਕਿਊਰੀਓਸਿਟੀ ਪੈਦਾ ਕਰੀਏ, ਇੱਕ ਇਹੋ ਜਿਹਾ ਐਨਵਾਇਰਮੈਂਟ ਪ੍ਰੈਜ਼ੈਂਟ ਕਰੀਏ ਵੀ ਜਿੱਥੇ ਉਹ ਆ ਕੇ ਕੁਐਸਚਨਸ ਪੁੱਛ ਸਕਣ ਕਲਚਰ ਬਾਰੇ ਬਿਨਾਂ ਕੋਈ ਜੱਜਮੈਂਟ ਨਾਲ, without any judgment or without any like without criticizing them anything and yeah.
ਹਾਂ ਬਿਲਕੁਲ, ਮਤਲਬ ਬਹੁਤ ਛੋਟੇ ਛੋਟੀਆਂ ਚੀਜ਼ਾਂ ਦਾ ਵੀ ਧਿਆਨ ਰੱਖ ਕੇ ਚੱਲ ਰਹੇ ਹੋ। ਅੱਛਾ, ਤੁਹਾਡੀ ਹੁਣ ਟੀਮ ਜਿਹੜੀ ਹੈ ਉਹ ਪਹਿਲਾਂ ਨਾਲੋਂ ਕਿੰਨੀ ਕੁ ਜ਼ਿਆਦਾ ਵੱਧ ਹੋਈ ਹੈ? Because volunteer ਜਿਹੜੇ ਨੇ ਉਹ ਵੀ ਜੁੜਨੇ ਨਾਲ ਬਹੁਤ ਜ਼ਰੂਰੀ ਹੁੰਦੇ ਨੇ, ਐਂਡ ਸਪੈਸ਼ਲੀ ਜਿੱਥੇ ਕੋਈ ਵੀ ਕਿਸੇ ਨੂੰ ਇਹ ਨਹੀਂ ਵੀ ਮੇਰੀ ਡੈਜ਼ਿਗਨੇਸ਼ਨ ਇੱਥੇ ਕੀ ਹੈ, ਸਾਰੇ ਤੁਸੀਂ ਵਲੰਟੀਅਰ ਹੋ ਔਰ ਵਲੰਟੀਅਰ ਤਰੀਕੇ ਨਾਲ ਹੀ ਕੰਮ ਕਰਦੇ ਹੋ। ਸੋ ਇਹ ਸਾਰੀ ਚੀਜ਼ ਕਿੱਦਾਂ ਮੈਨੇਜ ਹੁੰਦੀ ਹੈ?
ਸੋ ਅਸੀਂ ਲਾਈਕ ਸ਼ੁਰੂ ਤੋਂ ਅਸੀਂ ਸਾਡੀ ਆਪਣੀ ਟੀਮ ਦਾ ਇਦਾਂ ਕੀਤਾ ਕਿ ਅਸੀਂ ਸਾਰੇ ਇਕੁਅਲ ਲੈਵਲ ਤੇ ਆ, ਭਾਵੇਂ ਜਦੋਂ ਅਸੀਂ ਪਲਾਨਿੰਗ ਵੀ ਕਰਦੇ, nobody is higher than one another, and I think ਉਹ ਇਹਦੇ ਵਿੱਚ ਅਸੀਂ ਸਾਰੇ ਕੋਲੈਬੋਰੇਟ ਸਭ ਤੋਂ ਵਧੀਆ ਕਰ ਸਕਦੇ ਹਾਂ। ਐਂਡ ਇਸ ਸਾਲ ਅਸੀਂ ਆਪਣੀ ਇੰਟਰਨਲ ਟੀਮ ਵੀ ਚਾਰ ਪੰਜ ਹੋਰ ਮੈਂਬਰ ਐਡ ਕੀਤੇ ਆ, ਐਂਡ ਬਾਕੀ ਸਾਡੀ ਅਸੀਂ ਵਲੰਟੀਅਰ ਟੀਮ ਦੇ ਵਿੱਚ ਐਟ ਲੀਸਟ 20 ਟੂ 30 ਯੂਥ ਅਸੀਂ ਰੱਖੇ ਇਸ ਸਾਲ ਇਕੱਲੇ ਮੇਲੇ ਦੇ ਵਿੱਚ ਹੈਲਪ ਕਰਨ ਦੇ। ਸੋ ਅਸੀਂ ਹੁਣ ਦੇਖਦੇ ਹਾਂ ਕਿੱਦਾਂ ਸਾਰਾ ਪ੍ਰੋਗਰਾਮ ਚੱਲਦਾ, ਬਟ ਯਾ।
ਓਕੇ ਗੁਰਸ਼ਨ, ਸਾਰਿਆਂ ਨੇ ਜਿੱਥੇ ਪਹੁੰਚਣਾ ਹੈਗਾ, ਪਾਰਕਿੰਗ, ਇਹ ਉਹ ਬਾਕੀ ਸਾਰੇ ਅਰੇਂਜਮੈਂਟ ਉਹਨਾਂ ਨੂੰ ਦੱਸ ਦਿਓ, ਲੋਕੇਸ਼ਨ ਵੀ ਦੱਸ ਦਿਓ ਤੇ ਇਹ ਵੀ ਦੱਸ ਦਿਓ ਵੀ ਟਿਕਟ ਲੈਣੀ ਹੈ ਜਾਂ ਨਹੀਂ ਲੈਣੀ।
ਨਹੀਂ, ਫ੍ਰੀ ਆ ਸਾਡਾ ਸਾਰਾ, ਖਾਣ ਪੀਣ ਨੂੰ ਫ੍ਰੀ ਆ, ਸਾਰੀਆਂ ਐਕਟੀਵਿਟੀਜ਼ ਫ੍ਰੀ ਆ। ਤੇ ਬਾਕੀ ਸਟ੍ਰਾਬੇਰੀ ਹਿੱਲ ਪਾਰਕ ਆ, ਜੁਲਾਈ 5 2 ਵਜੇ, ਤੇ ਮੇਨਲੀ ਉਹ ਸਾਰੇ ਉਹ ਨੇਬਰਹੁੱਡ 'ਚ ਰਹਿੰਦੇ ਹੁੰਦੇ ਜਿਨ੍ਹਾਂ ਨੇ ਆਉਣਾ ਹੁੰਦਾ। ਜੇ ਤੁਸੀਂ ਦੂਰ ਰਹਿੰਦੇ ਹੋ, ਰੋਡ ਸਾਈਡ ਪਾਰਕਿੰਗ ਬਹੁਤ ਆ, ਜਾਂ ਤੁਹਾਡੇ ਰਿਲੇਟਿਵਸ ਕੋਈ ਰਹਿੰਦੇ ਹੋਣਗੇ ਉਹ ਏਰੀਏ 'ਚ, ਉੱਥੇ ਪਾਰਕ ਲਾ ਦਿਓ। ਤੇ ਬਾਕੀ ਆਇਓ ਸਟ੍ਰਾਬੇਰੀ ਹਿੱਲ ਪਾਰਕ, 75 ਐਵਨਿਊ ਤੇ 76 ਐਵਨਿਊ, 80 ਐਵਨਿਊ ਦੇ ਵਿਚਾਲੇ ਆ, 124 ਸਟਰੀਟ ਤੇ।
ਓਕੇ ਮਨਪ੍ਰੀਤ, ਤੁਹਾਡਾ ਕੀ ਸਾਰਾ ਵੈਸੇ ਮੈਸੇਜ ਹੈ, ਸਪੈਸ਼ਲੀ ਜਿਨ੍ਹਾਂ ਨੇ ਆਣਾ ਹੈ, ਕੀ ਉਹ ਮਤਲਬ ਪੰਜਾਬੀ ਲਿਬਾਸ ਵਿੱਚ ਆਣ, ਮਤਲਬ ਕਿ ਸੂਟ ਵਗੈਰਾ ਪਾ ਕੇ ਆਣ, ਥੀਮ ਕੀ ਹੈ?
ਸੋ ਸਾਡਾ ਮੇਲੇ ਦਾ ਨਾਮ ਹੀ ਆਪਣਾ ਮੇਲਾ ਹੈ, ਸੋ ਆਪਾਂ ਪੰਜਾਬੀ ਸੂਟ ਸਾਰਾ ਕੁਝ, ਨਵੇਂ ਨਵੇਂ ਸੂਟ ਕੱਢ ਕੇ ਪਾ ਕੇ ਲੈ ਕੇ ਆਉਣੇ ਆ, ਐਂਡ ਕੁੜਤੇ ਪਜਾਮੇ ਸਾਰਾ ਕੁਝ, ਐਂਡ ਬਾਕੀ ਸਾਰੇ ਉੱਥੇ ਜ਼ਰੂਰ ਪਹੁੰਚਿਓ, ਅਸੀਂ ਸਾਰਿਆਂ ਦੀ ਉੱਥੇ ਉਡੀਕ ਕਰਾਂਗੇ।
Yeah, thank you so much.
Yeah, thank you.
ਚਲੋ ਜੀ, ਜੈਨ ਕਨੈਕਟ ਦੀ ਟੀਮ ਨੇ ਤਿਆਰੀ ਕਰ ਲਈ ਹੈ ਤੇ ਹੁਣ ਤਿਆਰੀ ਤੁਸੀਂ ਵੀ ਕਰ ਲਓ। 5 ਜੁਲਾਈ ਨੂੰ 2 ਵਜੇ ਮੇਲਾ ਸ਼ੁਰੂ ਹੋਣਾ ਹੈ। 2 ਤੋਂ 5 ਵਜੇ ਤੱਕ ਤੁਹਾਡੇ ਸਾਰਿਆਂ ਵਾਸਤੇ ਖੂਬ ਸਾਰਾ ਉੱਥੇ ਐਕਟੀਵਿਟੀਜ਼ ਹੋਣਗੀਆਂ। ਤੁਸੀਂ ਪਰਿਵਾਰ ਸਮੇਤ ਪਹੁੰਚ ਸਕਦੇ ਹੋ। ਬੱਚਿਆਂ ਲਈ ਵੀ ਐਕਟੀਵਿਟੀਜ਼ ਹੈ, ਵੱਡੇ ਸਿਆਣਿਆਂ ਵਾਸਤੇ ਵੀ ਹੈ, ਇੰਜੋਏ ਕਰ ਸਕਦੇ ਹੋ। ਵੈਸੇ ਵੀ ਛੁੱਟੀ ਵਾਲਾ ਦਿਨ ਹੈ, ਸੋ ਸਾਰੇ ਜਣੇ ਇਸ ਇਵੈਂਟ ਦਾ ਹਿੱਸਾ ਜ਼ਰੂਰ ਬਣਨਾ। ਕੈਮਰਾਮੈਨ ਅਮਿਤ ਪਨੇਸਰ ਦੇ ਨਾਲ ਸ਼ਰੀ ਗੌਰਵਾ, ਸਰੀ ਸਟੂਡੀਓ। ਖਬਰਾਂ ਤੇ ਜਾਣਕਾਰੀਆਂ ਦਾ ਸਿਲਸਿਲਾ ਫਿਲਹਾਲ ਇੱਥੇ ਹੀ ਮੁੱਕਦਾ ਹੈ। ਨਵੀਆਂ ਤੇ ਤਾਜ਼ਾ ਖਬਰਾਂ ਲੈ ਕੇ ਫਿਰ ਤੋਂ ਹਾਜ਼ਰ ਹੋਵਾਂਗੇ। ਇਜਾਜ਼ਤ ਚਾਹੁੰਦੇ ਹਾਂ, ਧੰਨਵਾਦ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।